ਗੱਡੀ ਦੇ ਉੱਤੇ ਸ਼ਰਾਬ ਦੀ ਬੋਤਲ ਰੱਖ ਕੇ ਹੁੜਦੰਗ ਮਚਾਰਿਆ ਇੱਕ ਸ਼ਖਸ ਜਿਸ ਦਾ ਕਿ ਬਾਜ਼ਾਰ ਵਾਲਿਆਂ ਦੇ ਵੱਲੋਂ ਵਿਰੋਧ ਕੀਤਾ ਗਿਆ ਤਾਂ ਮਾਨਸਾ ਦੇ ਵਿੱਚ ਰਾਜੂ ਪੰਜਾਬੀ ਬਾਜ਼ਾਰ ਦੇ ਵਿੱਚ ਗੱਡੀ ਦੇ ਉੱਤੇ ਸ਼ਰਾਬ ਦੀ ਬੋਤਲ ਰੱਖ ਕੇ ਹੁੜਦੰਗ ਮਚਾਰਿਆ ਸੀ ਜਿਸ ਦਾ ਕਿ ਬਾਜ਼ਾਰ ਵਾਲਿਆਂ ਦੇ ਵਿਰੋਧ ਕੀਤਾ ਤੇ ਉਸ ਦੀ ਸੂਚਨਾ ਪੁਲਿਸ ਨੂੰ ਦਿੱਤੀਏ ਜਿਸ ਤੋਂ ਬਾਅਦ ਪੁਲਿਸ ਮੌਕੇ ਤੇ ਪਹੁੰਚੀ ਹੈ ਤਾਂ ਉਸ ਨੂੰ ਹਿਰਾਸਤ ਵਿੱਚ ਲਿਆ ਗਿਆ ਦੱਸਿਆ ਗਿਆ ਕਿ ਮਾਨਸਾ ਸਿਟੀ 2 ਪੁਲਿਸ ਨੇ ਦੋਸ਼ੀ ਰਾਜੂ ਪੰਜਾਬੀ ਦੇ ਖਿਲਾਫ ਮਾਮਲਾ ਦਰਜ ਕਰ ਲਿਆ ਤੇ ਥਾਣਾ ਪਰਿਵਾਰੀ ਗੁਰਤੇਜ ਸਿੰਘ ਦਾ ਹੈ ਕਹਿਣਾ ਕਿ ਸ਼ਹਿਰ ਦੇ ਵਿੱਚ ਇੱਕ ਵਿਅਕਤੀ ਗੱਡੀ ਦੇ ਉੱਤੇ ਸ਼ਰਾਬ ਦੀ ਬੋਤਲ ਰੱਖ ਕੇ ਰੀਲ ਬਣਾ ਰਿਹਾ ਸੀ ਜਿਸ ਦੇ ਚੱਲਦਿਆਂ ਕਿ ਲਾਕੇ ਚ ਦੇਸ਼ਤ ਦਾ ਮਾਹੌਲ ਬਣਿਆ ਤੇ ਇਸੇ ਕਾਰਨ ਮੌਕੇ ਤੇ ਪਹੁੰਚੀ ਪੁਲਿਸ ਦੇ ਵੱਲੋਂ ਇਸ ਨੂੰ ਗ੍ਰਿਫਤਾਰ ਕਰ ਲਿਆ ਗਿਆ ਦੱਸਿਆ ਜਾ ਰਿਹਾ ਹੈ ਕਿ ਰਾਜੂ ਪੰਜਾਬੀ ਨੇ ਆਪਣੀ ਗੱਡੀ ਦੇ ਉੱਤੇ ਮੀਡੀਆ ਦਾ ਵੱਡਾ ਸਟicker ਵੀ ਲਗਾ ਕੇ ਰੱਖਿਆ ਗਿਆ ਸੀ ਉਹ ਆਪਣੇ ਆਪ ਨੂੰ ਫਿਲਮੀ ਐਕਟਰ ਦੱਸ ਰਿਹਾ ਸੀ ਹਾਲਾਂਕਿ ਮੌਕੇ ਤੇ ਪਹੁੰਚੀ ਪੁਲਿਸ ਦੇ ਵੱਲੋਂ ਕਾਰਵਾਈ ਕਰ ਦਿੱਤੀ ਗਈ ਹੈ ਗੱਡੀ ਦੇ ਉੱਤੇ ਸ਼ਰਾਬ ਦੀ ਬੋਤਲ ਰੱਖ ਕੇ ਹੁੜਦੰਗ ਮਚਾਰਿਆ ਇੱਕ ਸ਼ਖਸ ਜਿਸ ਦਾ ਕਿ ਬਾਜ਼ਾਰ ਵਾਲਿਆਂ ਦੇ ਵੱਲੋਂ ਵਿਰੋਧ ਕੀਤਾ ਗਿਆ ਤਾਂ ਮਾਨਸਾ ਦੇ ਵਿੱਚ ਰਾਜੂ ਪੰਜਾਬੀ ਬਾਜ਼ਾਰ ਦੇ ਵਿੱਚ ਗੱਡੀ ਦੇ ਉੱਤੇ ਸ਼ਰਾਬ ਦੀ ਬੋਤਲ ਰੱਖ ਕੇ ਹੁੜਦੰਗ ਮਚਾਰਿਆ ਸੀ ਜਿਸ ਦਾ ਕਿ ਬਾਜ਼ਾਰ ਵਾਲਿਆਂ ਦੇ ਵਿਰੋਧ ਕੀਤਾ ਤੇ ਉਸ ਦੀ ਸੂchnਾ ਪੁਲਿਸ ਨੂੰ ਦਿੱਤੀ ਹੈ ਜਿਸ ਤੋਂ ਬਾਅਦ ਪੁਲਿਸ ਮੌਕੇ ਤੇ ਪਹੁੰਚੀ ਹੈ ਤੇ ਉਸ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ ਦੱਸਿਆ ਗਿਆ ਕਿ ਮਾਨਸਾ ਸਿਟੀ 2 ਪੁਲਿਸ ਨੇ ਦੋਸ਼ੀ ਰਾਜੂ ਪੰਜਾਬੀ ਦੇ ਖਿਲਾਫ ਮਾਮਲਾ ਦਰਜ ਕਰ ਲਿਆ ਤੇ ਥਾਣਾ ਪ੍ਰਬਾਰੀ ਗੁਰਤੇਜ ਸਿੰਘ ਦਾ ਇਹ ਕਹਿਣਾ ਹੈ ਕਿ ਆਂਸਾ ਸ਼ਹਿਰ ਦੇ ਵਿੱਚ ਇੱਕ ਵਿਅਕਤੀ ਗੱਡੀ ਦੇ ਉੱਤੇ ਸ਼ਰਾਬ ਦੀ ਬੋਤਲ ਰੱਖ ਕੇ ਰੀਲ ਬਣਾ ਰਿਹਾ ਸੀ ਜਿਸ ਦੇ ਚਲਦਿਆਂ ਕਿ ਲਾਕੇ ਚਦੈਸ਼ਤ ਦਾ ਮਾਹੌਲ ਬਣਿਆ ਤੇ ਇਸੇ ਕਾਰਨ ਮੌਕੇ ਤੇ ਪਹੁੰਚੀ ਪੁਲਿਸ ਦੇ ਵੱਲੋਂ ਇਸ ਨੂੰ ਗ੍ਰਿਫਤਾਰ ਕਰ ਲਿਆ ਗਿਆ ਦੱਸਿਆ ਜਾ ਰਿਹਾ ਹੈ ਕਿ ਰਾਜੂ ਪੰਜਾਬੀ ਨੇ ਆਪਣੀ ਗੱਡੀ ਦੇ ਉੱਤੇ ਮੀਡੀਆ ਦਾ ਵੱਡਾ ਸਟicker ਵੀ ਲਗਾ ਕੇ ਰੱਖਿਆ ਗਿਆ ਸੀ ਉਹ ਆਪਣੇ ਆਪ ਨੂੰ ਫਿਲਮੀ ਐਕਟਰ ਦੱਸ ਰਿਹਾ ਸੀ ਹਾਲਾਂਕਿ ਮੌਕੇ ਤੇ ਪਹੁੰਚੀ ਪੁਲਿਸ ਦੇ ਵੱਲੋਂ ਕਾਰਵਾਈ ਕਰ ਦਿੱਤੀ ਗਈ ਹੈ ਅੱਜ ਸਾਡਾ ਐਸ்சி ਹਰਦੀਪ ਸਿੰਘ ਸਮੇਤ ਪੁਲਿਸ ਪਾਰਟੀ ਬਸ ਅੱਡਾ ਮੌਜੂਦ ਸੀ ਤਾਂ ਉਹਨੂੰ ਮੌਕੇ ਪਰ ਖਾਸ ਨਿਦਰਾ ਦਿੱਤੀ ਹੈ ਇੱਕ ਜਿਹੜਾ ਹੈਗਾ ਰਾਜੂ ਰਾਜੀ ਰਾਜੂ ਪੰਜਾਬੀ ਤੇ ਉਸ ਦਾ ਡਰਾਈਵਰ ਇੱਕ ਗੱਡੀ ਤੇ ਜਿਹੜਾ ਹੈਗਾ ਜਿਹੜੇ ਰਸ਼ ਡਰਾਈਵਿੰਗ ਕਰਕੇ ਉਹ ਜਿਹੜਾ ਸ਼ਰਾਬ ਦੀ ਬੋਤਲ ਰੱਖ ਕੇ ਸਟੰਟ ਵਗੈਰਾ ਕਰ ਰਹੇ ਆ ਲੋਕਾਂ ਦੇ ਵਿੱਚ ਜਿਹੜਾ ਹੈ ਸਹਿਮ ਦਾ ਮਾਹੌਲ ਬਣਿਆ ਹੋਇਆਗਾ ਤੇ ਜਿਸ ਤੇ ਅਸੀਂ ਉਹਨਾਂ ਨੂੰ ਕਾਬੂ ਕਰਕੇ ਤੇ ਉਹਨਾਂ ਦਾ ਮੈਡੀਕਲ ਵਗੈਰਾ ਉਹਦਾ ਜਿਹੜਾ ਸ਼ਰਾਬ ਪੀ ਰਿਆ ਸੀ ਕਰਵਾਇਆ ਤੇ ਉਹਨਾਂ ਦੇ ਖਿਲਾਫ ਜਿਹੜਾ ਹੈ ਸੀ ਮੁਕੱਦਮਾ ਦਰਜ ਰਿਸਟਰ ਕਰ ਰਹੇ ਆ ਤੇ ਵੇਰੀ ਹੈਗੇ ਮਦਕ ਵੱਧ ਮੰਦਰ ਰਿਸਟੋਰ ਕਰਕੇ ਤਾਂ ਪੀਚ